ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Firdaus punjabi, ਮੈਂ ਹਾਂ Prabh sidhu. ਅੱਜ ਅਸੀਂ ਪਟਿਆਲੇ ਦੇ ਵਿੱਚ ਇੱਕ ਖਾਸ ਸ਼ਖਸੀਅਤ ਦੇ ਨਾਲ ਬੈਠੇ ਹਾਂ। ਸਾਡੇ ਨਾਲ ਨੇ ਜੁਆਇੰਟ ਐਕਸਪਰਟ ਬਹਾਦਰ ਸਿੰਘ ਬਿੱਟੂ, ਜਿਹੜੇ ਕਿ ਜੁਆਇੰਟ ਦਾ ਟਰੀਟਮੈਂਟ ਕਰਦੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
Thank you ਜੀ।
ਜੀ, ਸੋ ਤੁਸੀਂ ਜੁਆਇੰਟ ਐਕਸਪਰਟ ਦੇ ਨਾਮ ਨਾਲ ਜਾਣੇ ਜਾਂਦੇ ਹੋ।
ਜੀ।
ਪਟਿਆਲੇ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਬਹੁਤ ਥਾਵਾਂ ਤੋਂ ਲੋਕ ਤੁਹਾਡੇ ਕੋਲੇ ਆਉਂਦੇ ਨੇ। ਸੋ ਇਸ ਲਾਈਨ ਦੇ ਵਿੱਚ ਜਦੋਂ ਤੁਸੀਂ ਆਏ, ਕਿਸ ਤਰ੍ਹਾਂ ਦੇ ਮਰੀਜ਼ ਜਿਹੜੇ ਹਰ ਦਿਨ ਤੁਹਾਡੇ ਕੋਲੇ ਆਉਂਦੇ ਨੇ ਤੇ ਕੀ ਪ੍ਰੋਬਲਮ ਜ਼ਿਆਦਾ ਫੇਸ ਕਰਦੇ ਨੇ?
ਪਤਾ ਕੀ ਹੈ, ਅੱਜ ਕੱਲ੍ਹ ਜਿਹੜੀ ਪ੍ਰੋਬਲਮ ਆ ਰਹੀ ਹੈ, ਇੱਕ ਤਾਂ ਸਰਵਾਈਕਲ ਦੀ ਜ਼ਿਆਦਾ ਪੇਨ ਲੋਕਾਂ ਨੂੰ ਹੋ ਰਹੀ ਹੈ, ਠੀਕ ਹੈ, ਕਿਉਂਕਿ ਇੱਕ ਤਾਂ ਸਾਡੇ ਮੋਬਾਈਲ ਨੇ ਜ਼ਿਆਦਾ ਸਰਵਾਈਕਲ ਦਾ ਕਾਰਨ ਕਰਤਾ, ਕਿਉਂਕਿ ਜਦੋਂ ਬੰਦਾ ਕੋਈ ਫੋਨ ਸੁਣਦਾ ਜਾ ਰਿਹਾ, ਠੀਕ ਹੈ, ਅਤੇ ਜਾਂ ਲੇਟ ਕੇ ਆਪਾਂ ਫੋਨ ਦੇਖਦੇ ਹਾਂ, ਠੀਕ ਹੈ, ਅਤੇ ਇਹ ਅੱਜ ਕੱਲ੍ਹ ਚੱਲ ਰਿਹਾ, ਜਾਂ ਬੈਕ ਪੇਨ ਹੈ ਨਾ ਜ਼ਿਆਦਾ ਵੀ ਦਿੱਕਤ ਆ ਰਹੀ ਹੈ ਲੋਕਾਂ ਨੂੰ।
ਜੀ, ਬਿਲਕੁਲ। ਹੂੰ ਹੂੰ ਜੀ।
ਹੁਣ ਕਈਆਂ ਨੂੰ ਗੋਡੇ ਦੀ ਪ੍ਰੋਬਲਮ ਆ ਜਾਂਦੀ ਹੈ, ਉਹ ਕਹਿੰਦੇ ਨੇ ਵੀ ਡਾਕਟਰ ਸਾਹਿਬ ਗਰੀਸ ਮੁੱਕ ਗਿਆ ਜੀ, ਗੋਡੇ ਘਸ ਗਏ, ਨਵੇਂ ਪਾ ਲਓ।
ਹੂੰ ਜੀ। ਹੂੰ
ਅਸੀਂ ਬਿਨਾਂ ਦਵਾਈ ਤੋਂ, ਬਿਨਾਂ MRI ਤੋਂ, ਬਿਨਾਂ ਐਕਸਰੇ ਤੋਂ ਇਲਾਜ ਕਰਦੇ ਹਾਂ।
ਜੀ, ਬਹੁਤ ਸਾਰੀਆਂ ਤੁਹਾਡੀਆਂ ਵੀਡੀਓਜ਼ ਇਸ ਤੋਂ ਪਹਿਲਾਂ ਵੀ ਆਈਆਂ ਨੇ, ਵਾਇਰਲ ਹੋਈਆਂ ਨੇ, ਉਸ ਤੋਂ ਬਾਅਦ ਫੋਨ ਵੀ ਆਉਂਦੇ ਹੋਣਗੇ।
ਜੀ।
ਸੋ ਕਿਸ ਤਰ੍ਹਾਂ ਦਾ ਰਿਸਪਾਂਸ ਹੈ ਜਿਹੜਾ ਉਹ ਲੋਕਾਂ ਦਾ ਰਹਿੰਦਾ ਉਸ ਤੋਂ ਬਾਅਦ?
ਹਾਂਜੀ ਹਾਂ। ਦੇਖੋ, ਵਧੀਆ ਰਿਸਪੌਂਸ ਰਹਿੰਦਾ ਜਦੋਂ ਬੰਦੇ ਠੀਕ ਹੋ ਕੇ ਜਾਂਦੇ ਨੇ, ਦਵਾਵਾਂ ਦੇ ਕੇ ਜਾਂਦੇ ਨੇ, ਠੀਕ ਹੈ।
ਹੂੰ
ਕਈ ਵਹਿਮੀ ਵੀ ਆਉਂਦੇ ਨੇ, ਕਿਉਂਕਿ ਹਰ ਤਰ੍ਹਾਂ ਦਾ ਪੱਖ ਆਉਂਦਾ ਨਾ।
ਜੀ, ਹਰ ਇੱਕ ਤਰ੍ਹਾਂ ਦੇ।
ਹੁਣ ਕਈ ਬੰਦੇ ਸੀਰੀਅਸ ਕੇਸ ਨੇ, ਉਹਨਾਂ ਨੂੰ ਚਲੋ ਲੰਮਾ ਸਮਾਂ ਲੱਗਦਾ ਠੀਕ ਹੋਣ ਨੂੰ, ਅਤੇ ਉਹ ਸਗੋਂ ਤਜਰਬੇ ਸਾਂਝੇ ਕਰਦੇ ਨੇ ਵੀ ਅਸੀਂ ਉੱਥੇ ਗਏ, ਉੱਥੇ ਜਾ ਕੇ ਦੇਖ ਕੇ ਆਏ, ਹੈ ਨਾ ਵੀ।
ਜੀ। ਹੂੰ ਜੀ।
ਪਰ ਸਾਡਾ ਇੱਕ ਅਲੱਗ ਹੀ ਅਸੀਂ ਤਰੀਕੇ ਨਾਲ ਟਰੀਟਮੈਂਟ ਕਰ ਰਹੇ ਹਾਂ।
ਜੀ।
ਹਾਂਜੀ।
ਸੋ ਉਮਰ ਦੀ ਜੇ ਗੱਲ ਕਰੀਏ, ਬਜ਼ੁਰਗ ਨੇ ਜਿਹੜੇ, ਉਹਨਾਂ ਨੂੰ ਤਾਂ ਪ੍ਰੋਬਲਮ ਦੇਖੋ ਆਉਂਦੀ ਆਉਂਦੀ ਹੈ ਕਿਉਂਕਿ ਉਮਰ ਦਾ ਲਿਹਾਜ਼ ਹੈ, ਪਰ ਅੱਜ ਦੇ ਟਾਈਮ 'ਚ ਨੌਜਵਾਨਾਂ ਨੂੰ ਵੀ ਬਹੁਤ ਸਾਰੀ ਪ੍ਰੋਬਲਮ ਹੈ ਜਿਹੜੀ ਬੈਕ ਦੀ ਆਉਂਦੀ ਹੈ।
ਹਾਂਜੀ।
ਸੋ ਤੁਹਾਡੇ ਕੋਲੇ ਵੀ ਨੌਜਵਾਨਾਂ ਦੀ ਤਾਦਾਦ ਜਿਹੜੀ ਹੈਗੀ ਹੈ?
ਨਹੀਂ, ਸਾਡੇ ਕੋਲ ਛੋਟੇ ਛੋਟੇ ਬੱਚੇ ਵੀ ਆਉਂਦੇ ਆ, ਹੈ ਨਾ, ਕੋਈ 18 ਸਾਲ ਦਾ, ਕੋਈ 16 ਸਾਲ ਦਾ, ਹੈ ਨਾ, ਕੋਈ ਛੋਟੇ ਛੋਟੇ ਵੀ 10 ਸਾਲ ਦਾ ਬੱਚਾ, ਕੋਈ 5 ਸਾਲ ਦਾ।
ਹੂੰ ਹੂੰ ਹੂੰ
ਕਿਉਂਕਿ ਜਦੋਂ ਕੋਈ ਬੱਚਾ ਡਿੱਗ ਗਿਆ, ਉਹਦੀ ਪ੍ਰੋਬਲਮ ਆ ਗਈ, ਹੈ ਨਾ, ਵੀ ਬੈਕ ਦੀ ਚੂਲੇ ਵਾਲੀ ਹੱਡੀ ਬਾਹਰ ਆ ਜਾਂਦੀ ਹੈ ਕਈ ਵਾਰੀ ਬੱਚਿਆਂ ਦੀ, ਕਈ ਵਾਰੀ ਮਣਕਾ ਉੱਪਰ ਆ ਜਾਂਦਾ, ਹੈ ਨਾ, ਜਾਂ ਆਪਣੇ ਸਾਈਡ ਤੋਂ ਹਿੱਲ ਜਾਂਦਾ, ਟੇਢਾ ਹੋ ਗਿਆ ਜਾਂ ਹੈ ਨਾ, ਇੱਦਾਂ ਦੀ ਦਿੱਕਤ ਆਉਂਦੀ ਹੈ।
ਜੀ ਜੀ। ਹੂੰ ਜੀ ਜੀ। ਸੋ ਡਾਕਟਰਾਂ ਦੇ ਕੋਲ ਅਕਸਰ ਜਦੋਂ ਲੋਕ ਜਾਂਦੇ ਨੇ ਤਾਂ ਡਾਕਟਰ ਕਹਿੰਦੇ ਨੇ ਵੀ ਬੈਕ ਦਾ ਆਪਰੇਸ਼ਨ ਕਰ ਦਿਓ। ਕੋਈ ਗੱਲ ਹੁੰਦੀ ਹੈ ਬੈਕ ਦੇ ਆਪਰੇਸ਼ਨ ਨੂੰ ਅੱਜ ਦੇ ਟਾਈਮ 'ਚ ਤਾਂ ਬਹੁਤ ਜ਼ਿਆਦਾ ਹੀ ਚੱਲ ਰਿਹਾ ਕਿ ਪਿੱਠ ਦਾ ਆਪਰੇਸ਼ਨ ਕਰ ਦਿੱਤਾ ਜਾਵੇ। ਇਹੋ ਜਿਹੇ ਲੋਕ ਵੀ ਤੁਹਾਡੇ ਕੋਲੇ ਆਉਂਦੇ ਨੇ ਫਿਰ ਵੀ ਜਿਹੜੇ ਡਾਕਟਰ ਕੋਲੋਂ ਬਾਅਦ ਪਹਿਲਾਂ ਜਾ ਕੇ ਤੁਹਾਡੇ ਕੋਲੇ ਆਉਂਦੇ ਨੇ?
ਦੇਖੋ, ਪਹਿਲਾਂ ਹਰ ਬੰਦਾ ਹੀ ਆ, ਉਹ ਵੀ ਡਾਕਟਰ ਕੋਲ ਹੀ ਜਾਂਦਾ ਪਹਿਲਾਂ, ਠੀਕ ਆ।
ਜੀ। ਹੂੰ
ਚਲੋ ਡਾਕਟਰ ਸਾਹਿਬ ਦੀ ਸਲਾਹ ਲੈਂਦੇ ਆ, ਜਿੱਦਾਂ ਵੀ ਡਾਕਟਰ ਦੱਸਦੇ ਆ, ਹੈ ਨਾ।
ਹੂੰ
ਪਰ ਜਦੋਂ ਬੰਦਾ ਨਹੀਂ ਠੀਕ ਹੁੰਦਾ, ਫਿਰ ਜਿਵੇਂ ਪਤਾ ਲੱਗਦਾ ਵੀ ਯਾਰ ਫਲਾਨਾ ਬੰਦਾ ਉੱਥੋਂ ਠੀਕ ਹੋਇਆ, ਹੈ ਨਾ, ਸਾਡਾ ਫਿਰ ਉਹ ਸਾਡੇ ਕੋਲ ਆਉਂਦੇ ਨੇ।
ਹੂੰ ਜੀ।
ਹੁਣ ਕਈ ਜਿਹੜੇ ਸਾਡੇ ਕੋਲ ਬੰਦੇ ਠੀਕ ਹੋਏ ਨੇ, ਉਹ ਅੱਗੇ ਦੀ ਅੱਗੇ ਸਾਡਾ ਨੈਟਵਰਕ ਬਣਿਆ ਹੋਇਆ ਵੀ ਇੱਦਾਂ ਦਾ ਵੀ ਹੈਗਾ ਵੀ ਉੱਥੋਂ ਅਸੀਂ ਠੀਕ ਹੋਏ ਹਾਂ, ਉੱਥੇ ਜਾਓ ਤੁਸੀਂ, ਠੀਕ ਹੈ ਨਾ।
ਹੂੰ ਜੀ ਜੀ।
ਤੇ ਬਾਕੀ ਇਹ ਵੀ ਜਿਹੜੇ ਪੁਰਾਣੇ ਸਾਡੇ ਪੇਸ਼ੈਂਟ ਨੇ ਠੀਕ ਹੋਏ ਨੇ, ਕੋਈ ਨਵੇਂ ਜੁੜ ਰਹੇ ਨੇ, ਹਨਾ, ਕੋਈ ਦੇਸ਼ਾਂ ਵਿਦੇਸ਼ਾਂ ਤੋਂ ਆ ਰਹੇ ਨੇ, ਠੀਕ ਹੋ ਕੇ ਚੱਲ ਜਾਂਦੇ ਆ।
ਹੂੰ। ਜੀ ਜੀ
ਸੋ ਇਸ ਤਰ੍ਹਾਂ ਹੀ ਨੈਟਵਰਕ ਚੱਲੀ ਜਾ ਰਿਹਾ ਜੀ।
ਜੀ। ਜਿੰਨਾ ਕੁ ਅਸੀਂ ਦੇਖਣ ਦੀ ਕੋਸ਼ਿਸ਼ ਕੀਤੀ ਹੈ ਕਿ ਵਿਦੇਸ਼ਾਂ ਤੋਂ ਤੁਸੀਂ ਗੱਲ ਕੀਤੀ ਹੈ ਵੀ ਆਉਂਦੇ ਨੇ ਪੇਸ਼ੈਂਟ, ਕਈ ਪੇਸ਼ੈਂਟ ਸਪੈਸ਼ਲ ਆਉਂਦੇ ਨੇ ਛੁੱਟੀ ਲੈ ਕੇ, ਟਿਕਟ ਕਰਾ ਕੇ ਵੀ ਅਸੀਂ ਬਹੁਤ ਪਰੇਸ਼ਾਨ ਆ।
ਜੀ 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 ਜੀ। ਆ ਪਿੱਛੇ ਜੇ ਇੱਕ ਮੁੰਡਾ ਸਾਡੇ ਕੋਲ ਸਪੇਨ ਤੋਂ ਆਇਆ ਸੀ, 7 ਸਾਲ ਪਹਿਲਾਂ ਅਸੀਂ ਠੀਕ ਕਰਿਆ ਸੀ ਉਹ।
ਅੱਛਾ ਜੀ।
ਉਹ ਠੀਕ ਹੋ ਕੇ ਚਲਿਆ ਗਿਆ। ਦੋ ਤਿੰਨ ਸਿਟਿੰਗਾਂ, ਕਹਿੰਦਾ ਮੈਂ 2.5 ਲੱਖ ਦੀ ਟਿਕਟ ਖਰਚ ਕੇ ਆਇਆ, ਮੈਨੂੰ ਪਤਾ ਸੀ, ਕਹਿੰਦਾ ਉੱਥੇ ਇਲਾਜ ਕਰਵਾਇਆ ਪਰ ਨਹੀਂ ਹੋਇਆ ਹੈਗਾ।
ਹੂੰ। ਅੱਛਾ।
ਇਹ ਸੀਗਾ।
ਹੂੰ।
ਬਾਕੀ ਬਾਹਰ ਨਹੀਂ, ਚਲੋ ਪਤਾ ਕੀ ਹੈ, ਵਿਸ਼ਵਾਸ ਹੁੰਦਾ ਜੀ, ਹਨਾ।
ਮਤਲਬ ਪੱਕਾ ਹੱਲ ਤਾਂ ਤੁਹਾਡੇ ਕੋਲ ਆ ਗਈ ਹੈ। ਜੀ ਜੀ।
ਹੁਣ ਕਈਆਂ ਨੂੰ ਵਿਸ਼ਵਾਸ ਹੈ ਸਾਡੇ ਤੇ, ਉਹ ਸਾਡੇ ਕੋਲ ਹੀ ਆਉਂਦੇ ਆ, ਕੋਈ ਵੀ ਪ੍ਰੋਬਲਮ ਆਉਂਦੀ ਹੈ, ਚਾਹੇ ਉਹ ਸਾਡੇ ਨਾ ਕਰਨ ਦੀ ਹੋਵੇ, ਪਰ ਅਸੀਂ ਉਹਨਾਂ ਨੂੰ ਸਲਾਹ ਦੇ ਦਿੰਦੇ ਹਾਂ ਵੀ ਨਹੀਂ, ਇਹ ਸਾਡੇ ਕੰਮ ਕਰਨ ਵਾਲਾ, ਇਹ ਡਾਕਟਰ ਦੇ ਕਰਨ ਵਾਲਾ ਹੈਗਾ, ਜਾਂ ਕਿਸੇ ਨੂੰ ਹੋਰ ਜਗ੍ਹਾ ਤੇ ਭੇਜ ਦਿੰਦੇ ਵੀ ਨਹੀਂ, ਇਹ ਸਾਡੇ ਵਾਸਤੇ ਰੋਗ ਨਹੀਂ ਹੈਗਾ।
ਹੂੰ ਹੂੰ। ਜੀ। ਕਰਨ ਵਾਲਾ ਹੈਗਾ। ਜੀ। ਕਿਹੜੇ ਕਿਹੜੇ ਮਤਲਬ ਜਿਹੜੇ ਟਰੀਟਮੈਂਟ ਨੇ ਉਹ ਤੁਸੀਂ ਕਰਦੇ ਹੋ? ਪਿੱਠ ਹੋ ਗਈ, ਸਰਵਾਈਕਲ ਹੋ ਗਿਆ, ਇਸ ਤੋਂ ਇਲਾਵਾ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ?
ਦੇਖੋ, ਧਰਨ ਦਾ ਵੀ ਇਲਾਜ ਕਰਦੇ ਹਾਂ ਅਸੀਂ, ਹੈ ਨਾ।
ਜੀ। ਹੂੰ।
ਕਈ ਧਰਨ ਮਲ ਕੇ ਕੱਢਦੇ ਹਾਂ ਅਸੀਂ, ਅੱਡੀ ਨਹੀਂ ਕੱਢਦੇ ਧਰਨ।
ਅੱਛਾ ਜੀ।
ਬਾਕੀ ਜਿਵੇਂ ਗੋਡਿਆਂ ਦੀ ਸਮੱਸਿਆ ਹੈਗੀ ਆ ਕਿਸੇ ਨੂੰ, ਠੀਕ ਆ, ਸਰਵਾਈਕਲ ਦੀ ਸਮੱਸਿਆ ਹੈਗੀ ਆ, ਬੈਕ ਪੇਨ ਆ, ਠੀਕ ਆ, ਕੋਈ ਵੀ ਪ੍ਰੋਬਲਮ ਹੈਗੀ ਆ ਜੁਆਇੰਟ ਦੀ, ਕਈਆਂ ਦੇ ਪੈਰ ਦੀ ਦਿੱਕਤ ਆ ਜਾਂਦੀ ਹੈ, ਚੱਲਣ 'ਚ ਦਿੱਕਤ ਆ ਜਾਂਦੀ ਹੈ, ਕਈਆਂ ਗੁੱਟ ਨਿਕਲ ਜਾਂਦਾ, ਹਨਾ।
ਹੂੰ। ਜੀ। ਜੀ। ਹੂੰ ਹੂੰ।
ਇੱਦਾਂ ਦੀ ਟੁੱਟੀ ਹੱਡੀ ਤੋਂ ਬਿਨਾਂ ਕੋਈ ਵੀ ਹੋਵੇ, ਉਹ ਆਪਾਂ ਜੁਆਇੰਟ ਦਾ ਟਰੀਟਮੈਂਟ ਕਰਦੇ ਹਾਂ।
ਜੀ, ਮਤਲਬ ਟੁੱਟੀ ਹੱਡੀ ਤੋਂ ਇਲਾਵਾ।
ਟੁੱਟੀ ਹੱਡੀ ਨਾ ਹੋਣੀ ਚਾਹੀਦੀ ਹੈ ਬਸ, ਉਹਦਾ ਕਿਉਂ ਅਸੀਂ ਨਹੀਂ ਹਿੱਲਣਾ ਤਾਂ ਸੈੱਟ ਹੋ ਜਾਂਦੀ ਆ।
ਜੀ ਜੀ, ਮਤਲਬ ਜਿਹੜੀ ਇੱਧਰ ਉੱਧਰ ਹਿੱਲੀ ਹੋਈ ਹੈ।
ਜਿਵੇਂ ਹੁਣ ਬਾਂਹ ਟੁੱਟ ਗਈ ਬੰਦੇ ਦੀ, ਠੀਕ ਆ, ਜਾਂ ਲੱਤ ਟੁੱਟ ਗਈ, ਹਨਾ, ਜਾਂ ਪੱਟ ਟੁੱਟ ਗਿਆ, ਉਹ ਅਸੀਂ ਕਿਉਂ ਸਿੱਖਿਆ ਨਹੀਂ ਨਾ ਹੈਗਾ, ਅਸੀਂ ਫਿਰ ਹੋਰ ਜਿਹੜੇ ਹੈਗੇ ਸਾਡੇ ਜਾਣਕਾਰ ਉਹਨਾਂ ਕੋਲ ਭੇਜ ਦਿੰਦੇ ਹਾਂ ਅਸੀਂ।
ਜੀ। ਹੂੰ। ਜੀ ਜੀ। ਅੱਛਾ ਜੀ। ਰਿਕਮੈਂਡ ਕਰਦੇ ਹੋ ਜੀ।
ਹਾਂਜੀ ਹਾਂ।
ਸੋ ਰਿਕਮੈਂਡੇਸ਼ਨ ਬਹੁਤ ਆਉਂਦੀ ਹੋਊਗੀ, ਲੋਕ ਬਹੁਤ ਸਾਰੇ ਆਪਣੇ ਪਰਿਵਾਰ ਰਿਸ਼ਤੇਦਾਰ ਅੱਗੇ ਭੇਜਦੇ ਹੋਣਗੇ ਇਹਨਾਂ।
ਨਹੀਂ, ਪਤਾ ਕੀ ਹੈ, ਕਈਆਂ ਦਾ ਸਾਡੇ ਪੇਸ਼ੈਂਟ ਨਾਲ ਫੈਮਿਲੀ ਰਿਲੇਸ਼ਨ ਹੀ ਨੇ, ਹਨਾ ਵੀ, ਕਿਉਂਕਿ ਜਿਹੜੇ ਬੰਦਿਆਂ ਨੂੰ 2-2 3-3 ਮਹੀਨੇ ਲੱਗਦੇ ਆ ਠੀਕ ਹੋਣ ਨੂੰ, ਕਿਉਂਕਿ ਸਮੱਸਿਆ 'ਤੇ ਡਿਪੈਂਡ ਕਰਦਾ ਨਾ।
ਹੂੰ।
ਹੁਣ ਕਈਆਂ ਦੀ ਸਮੱਸਿਆ ਥੋੜ੍ਹੀ ਹੁੰਦੀ ਆ, ਉਹ ਇੱਕ ਦੋ ਵਾਰੀ 'ਚ ਠੀਕ ਹੋ ਜਾਂਦੇ ਨੇ।
ਹਾਂਜੀ। ਜੀ।
ਹੁਣ ਕਈਆਂ ਦੀ 18-18 20-20 ਸਾਲ ਤੋਂ ਸਮੱਸਿਆ ਹੈਗੀ ਆ, ਉਹਨਾਂ ਨੂੰ ਫਿਰ ਟਾਈਮ ਤਾਂ ਲੱਗਦਾ ਹੀ ਆ ਨਾ।
ਹੂੰ। ਟਾਈਮ ਟੇਕਿੰਗ ਹੁੰਦਾ।
ਉਹਨਾਂ ਨਾਲ ਫਿਰ ਇਹ ਹੁੰਦਾ ਵੀ ਚਲੋ ਪਰਿਵਾਰ ਵਾਂਗੂ ਹੀ ਬਣ ਜਾਂਦਾ, ਹਨਾ, ਇੱਕ ਦੂਜੇ ਨੂੰ ਜਾਣਦੇ ਹੁੰਦੇ ਆਪਾਂ, ਇੱਦਾਂ ਦਾ ਹੈਗਾ ਜੀ।
ਹੂੰ। ਜੀ ਜੀ। ਸੋ ਮਤਲਬ ਆਪਾਂ ਤੁਹਾਡਾ ਨੰਬਰ ਵੀ ਜ਼ਰੂਰ ਸ਼ੇਅਰ ਕਰਾਂਗੇ ਕਿ ਤੁਸੀਂ ਸੰਪਰਕ ਕਰ ਸਕੋ।
ਠੀਕ ਹੈ ਜੀ।
ਸੋ ਤੁਸੀਂ ਕੋਈ ਸੁਨੇਹਾ ਜਿਹੜਾ ਦੇਣਾ ਚਾਹੁੰਦੇ ਹੋ, ਕਿਉਂਕਿ ਕਾਰਨ ਇਹ ਹੈ ਕਿ ਅੱਜ ਦੇ ਟਾਈਮ 'ਚ ਨਾ ਲੋਕ ਦਚਿੱਤੀ 'ਚ ਬਹੁਤ ਨੇ, ਡਾਊਟ ਬਹੁਤ ਨੇ, ਠੀਕ ਹੈ, ਉਸ ਚੀਜ਼ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਆਪਾਂ ਪੇਸ਼ੈਂਟ ਨਾਲ ਵੀ ਗੱਲਬਾਤ ਕਰਾਂਗੇ, ਉਹ ਵੀ ਆਪ ਹੀ ਦੱਸ ਦੇਣਗੇ ਤੇ ਉਹਨਾਂ ਦੇ ਨੰਬਰ ਵਗੈਰਾ ਸ਼ੇਅਰ ਕਰ ਦਾਂਗੇ, ਡਾਇਰੈਕਟ ਗੱਲ ਕਰ ਸਕਣ, ਪਰ ਤੁਸੀਂ ਆਪਦੇ ਵੱਲੋਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਪਤਾ ਕੀ ਹੈ ਜੀ, ਮੇਰਾ YouTube ਤੇ ਚੈਨਲ ਬਣਿਆ ਹੈ ਬਹਾਦਰ ਬਿੱਟੂ ਜੁਆਇੰਟ ਐਕਸਪਰਟ ਦੇ ਨਾਂ ਤੇ, ਮੇਰੀਆਂ 100-150 ਵੀਡੀਓ ਪਈਆਂ ਨੇ।
ਜੀ। ਜੀ।
ਕਈ ਬਹੁਤ ਸਾਰੇ ਜਿਨ੍ਹਾਂ ਨੂੰ ਚੱਕ ਕੇ ਲੈ ਕੇ ਆਉਂਦੇ ਆ, ਜਿਨ੍ਹਾਂ ਦੀ 18-18 20-20 ਸਾਲ ਦੀ ਸਮੱਸਿਆ ਹੈਗੀ ਆ, ਉਹ ਉਹਨਾਂ ਦੀ ਵੀਡੀਓ ਸ਼ੂਟ ਕਰਕੇ ਅਸੀਂ ਉਹਦਾ ਚਲਾਉਂਦੇ ਆ ਚੈਨਲ ਤੇ।
ਹੂੰ ਹੂੰ। ਜੀ।
ਬਾਕੀ ਤਾਂ ਗੱਲ ਵਿਸ਼ਵਾਸ ਦੀ ਆ ਜੀ, ਠੀਕ ਆ।
ਜੀ ਜੀ, ਬਿਲਕੁਲ।
ਜਿਹੜੇ ਹੁਣ ਪੇਸ਼ੈਂਟ ਠੀਕ ਹੁੰਦੇ ਅੱਗੇ ਦੀ ਅੱਗੇ ਭੇਜੀ ਜਾਂਦੇ ਨੇ, ਤੇ ਬਸ ਚੱਲੀ ਜਾਂਦਾ ਜੀ।
ਹੂੰ। ਚੱਲੀ ਜਾਂਦਾ। ਜੀ।
ਹਾਂਜੀ।
ਸੋ ਡਾਕਟਰ ਸਾਹਿਬ, ਅਸੀਂ ਤੁਹਾਨੂੰ ਬੈਸਟ ਆਫ ਲੱਕ ਵਿਸ਼ ਕਰਦੇ ਆਂਗੇ ਤੇ ਜਿਹੜੇ ਜਿੰਨੇ ਵੀ ਪੇਸ਼ੈਂਟ ਆਉਂਦੇ ਆ, ਉਹ ਵੀ ਉਮੀਦ ਕਰਦੇ ਹੋਣਗੇ ਤੁਸੀਂ ਛੇਤੀ ਛੇਤੀ ਉਹਨਾਂ ਨੂੰ ਚੱਲਦੇ ਫਿਰਦੇ ਕਰ ਦਿਓ।
ਪਤਾ ਕੀ ਆ, ਅਸੀਂ ਵੀ ਦੁਆ ਕਰਦੇ ਹਾਂ ਪਰਮਾਤਮਾ ਅੱਗੇ, ਹੈ ਨਾ, ਅਤੇ ਅਰਦਾਸ ਕਰਕੇ ਲੱਗਦੇ ਹਾਂ ਵੀ ਸੱਚੇ ਪਾਤਸ਼ਾਹ ਜਿਹੜਾ ਕੋਈ ਮਰੀਜ਼ ਸਾਡੇ ਕੋਲ ਚੱਲ ਕੇ ਆਵੇ, ਰਾਜੀ ਹੋ ਕੇ ਜਾਵੇ, ਕਿਉਂਕਿ ਅਸੀਂ ਕਿਸੇ ਦੀ ਸੁੱਖ ਮੰਗਾਂਗੇ ਤਾਂ ਸਾਡੇ ਕੋਈ ਸੁੱਖ ਮੰਗੂਗਾ।
ਜੀ ਜੀ। ਹੂੰ ਜੀ। ਜੀ।
ਸਾਨੂੰ ਤਾਂ ਇਹ ਆ ਵੀ ਜਦੋਂ ਕੋਈ ਬੰਦੇ ਠੀਕ ਹੋ ਜਾਂਦੇ ਕਿ ਸਿਰ 'ਤੇ ਹੱਥ ਰੱਖ ਕੇ ਜਾਂਦੇ ਨੇ, ਹੈ ਨਾ, ਦੁਆਵਾਂ ਦੇ ਕੇ ਜਾਂਦੇ ਆ।
ਬਿਲਕੁਲ, ਦੁਆਵਾਂ ਮਿਲਦੀਆਂ ਨੇ ਜੀ। ਹਰ ਗੱਲ ਉੱਥੇ ਟਰੀਟਮੈਂਟ ਜਾਂ ਪੈਸੇ ਦੀ ਨਹੀਂ ਹੁੰਦੀ, ਦੁਆਵਾਂ ਬਹੁਤ ਵੱਡੀ।
ਅਤੇ ਨਹੀਂ, ਬਿਲਕੁਲ ਜੀ, ਬਿਲਕੁਲ।
ਜੀ। ਸੋ ਅਸੀਂ ਇਹਨਾਂ ਨੂੰ ਵੈਸੇ ਡਾਕਟਰ ਸਾਹਿਬ ਕਹਿ ਦਿੰਦੇ ਆ, ਪਰ ਇਹ ਮੰਨਦੇ ਨਹੀਂ, ਕਹਿੰਦੇ ਨਾ ਕਿਹਾ ਕਰੋ ਮੈਨੂੰ।
ਨਹੀਂ, ਮੈਂ ਡਾਕਟਰ ਨਹੀਂ ਹੈਗਾ। ਪਤਾ ਕੀ ਆ, ਤੁਸੀਂ ਕਿਹਾ ਹੈ ਨਾ, ਉਹ ਤੁਹਾਡਾ ਆਪਣਾ ਉਹ ਆ ਅਤੇ
ਹਾਂਜੀ ਹਾਂਜੀ। ਜੀ, ਨਹੀਂ, ਪਰ ਉਹ ਸਾਡੇ ਲਈ ਤੁਸੀਂ ਡਾਕਟਰ ਤੋਂ ਵੱਧ ਹੋ, ਕਿਉਂਕਿ ਜਦੋਂ ਤੁਸੀਂ ਬੈੱਡ ਤੇ ਪਏ ਬੰਦੇ ਨੂੰ ਉਠਾ ਦਿੰਦੇ ਹੋ।
ਉਹ ਤੁਹਾਡਾ ਹੀ ਆਪਣੀ ਉਹ ਆ ਨਾ, ਬੜੱਪਣ ਹੈ ਨਾ ਵੀ ਤੁਸੀਂ ਮਾਨ ਦੇ ਰਹੇ ਹੋ।
ਜੀ ਜੀ ਜੀ, ਬਿਲਕੁਲ। ਸੋ ਇਹ ਨੇ ਬਹਾਦਰ ਸਿੰਘ ਬਿੱਟੂ, ਫੇਜ਼ 2 ਪਟਿਆਲਾ ਦੇ ਵਿੱਚ ਟਰੀਟਮੈਂਟ ਆ ਜਿਹੜਾ ਕਰਦੇ ਨੇ। ਇਹਨਾਂ ਦਾ ਨੰਬਰ ਤੁਸੀਂ ਨੀਚੇ ਲਿਖਿਆ ਦੇਖ ਰਹੇ ਹੋ, ਸਾਂਝਾ ਕੀਤਾ ਹੈ। ਤੁਸੀਂ ਇਹਨਾਂ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਪੇਸ਼ੈਂਟਸ ਦੇ ਨੰਬਰ ਅਸੀਂ ਅੱਗੇ ਸਾਂਝੇ ਕਰਾਂਗੇ, ਤੁਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਕਿਸੇ ਤਰੀਕੇ ਦਾ ਕੋਈ ਡਾਊਟ ਹੈ, ਤੁਸੀਂ ਪੁੱਛ ਸਕਦੇ ਹੋ ਫੋਨ ਤੇ, ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਆਪਦਾ ਟਰੀਟਮੈਂਟ ਹੈ ਜਿਹੜਾ ਉਹ ਕਰਵਾ ਸਕਦੇ ਹੋ। ਸੋ ਹੋਰ ਵੀ ਅੱਗੇ ਵੀਡੀਓ ਜ਼ਰੂਰ ਸ਼ੇਅਰ ਕਰਿਓ, ਤਾਂ ਕਿ ਇਹ ਵੀਡੀਓ ਸ਼ੇਅਰ ਕਰਨਾ ਮਤਲਬ ਇਹ ਨਹੀਂ ਹੈ ਕਿ ਅਸੀਂ ਆਪਣੇ ਲਈ ਕਹਿ ਰਹੇ ਹਾਂ, ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਕੋਈ ਬਹੁਤ ਲੰਬੇ ਸਮੇਂ ਤੋਂ ਬਿਮਾਰੀ ਦੇ ਨਾਲ ਜੂਝ ਰਿਹਾ, ਕਿਸੇ ਤਰੀਕੇ ਦੀ ਹੱਡੀਆਂ ਦੀ ਬਿਮਾਰੀ ਨਾਲ, ਤਾਂ ਉਹਨੂੰ ਪਰੇਸ਼ਾਨੀ ਹੈ ਜਿਹੜੀ ਉਹਦੀ ਹੱਲ ਹੋ ਸਕੇ। ਸੋ ਤੁਸੀਂ ਇਸ ਵੀਡੀਓ ਨੂੰ ਹੈ ਜਿਹੜਾ ਉਹ ਸ਼ੇਅਰ ਜ਼ਰੂਰ। ਹਾਂਜੀ, ਸਾਡੇ ਨਾਲ ਅੱਜ ਇੱਕ ਮਰੀਜ਼ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਚੈਨ ਸਿੰਘ, ਇਸਮਾਇਲਾਬਾਦ, ਡਿਸਟ੍ਰਿਕਟ ਕੁਰੂਕਸ਼ੇਤਰ, ਹਰਿਆਣੇ ਤੋਂ ਆਏ ਹਾਂ ਜੀ ਅਸੀਂ।
ਜੀ। ਬਹੁਤ ਦੂਰੋਂ ਆਏ ਹੋ।
ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਸੀਗਾ ਡਾਕਟਰ ਸਾਹਿਬ ਬਾਰੇ?
ਇੱਕ ਸਾਡਾ ਰਿਲੇਟਿਵ ਸੀ ਜੀ ਨਾਲ ਦੇ ਪਿੰਡ ਤੋਂ, ਉਹਨਾਂ ਦੇ ਮਾਤਾ ਜੀ ਨੂੰ ਬਹੁਤ ਪ੍ਰੋਬਲਮ ਸੀਗੀ ਅਤੇ ਉਹ ਠੀਕ ਹੋਏ, ਇਸ ਕਰਕੇ ਉਹਨਾਂ ਨੇ ਸਾਨੂੰ ਦੱਸਿਆ।
ਜੀ। ਜੀ।
ਇੱਕ ਉਹਨਾਂ ਦਾ ਭਤੀਜਾ ਸੀਗਾ, ਉਹ ਵੀ ਇੱਥੋਂ ਹੀ ਠੀਕ ਹੋਇਆ ਅਤੇ ਉਹਨਾਂ ਨੇ ਸਾਨੂੰ ਦੱਸਿਆ, ਇਸ ਕਰਕੇ ਅਸੀਂ ਉਹਨਾਂ ਨੂੰ ਨਾਲ ਵੀ ਲੈ ਕੇ ਆਏ ਪਿਛਲੇ ਹਫ਼ਤੇ।
ਹੂੰ ਜੀ। ਓਕੇ। ਕਿੰਨੇ ਵਾਰ ਤੁਸੀਂ ਆ ਹੁਣ ਦੂਜੀ ਵਾਰੀ ਆਏ ਹੋ ਤੁਸੀਂ ਜਾਂ ਪਹਿਲੀ ਵਾਰੀ?
ਹਾਂਜੀ, ਅਸੀਂ ਹੁਣ ਦੂਜੀ ਵਾਰੀ ਆਏ ਜੀ ਇੱਥੇ।
ਓਕੇ, ਤੇ ਕਿੰਨਾ ਕੁ ਫਰਕ ਹੈ ਜਿਹੜਾ ਤੁਹਾਨੂੰ ਆਪਣੀ ਸਿਹਤ ਦੇ ਵਿੱਚ ਲੱਗ ਰਿਹਾ?
ਮੈਨੂੰ ਹੁਣ ਕਾਫੀ ਫਰਕ ਲੱਗ ਰਿਹਾ ਜੀ।
ਜੀ।
ਹਾਂਜੀ।
ਤੇ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਜਿਹੜਾ ਦੋ ਵਾਰੀ ਤੁਸੀਂ ਆਏ ਹੋ ਵੀ ਉਹ ਇੰਨੀ ਦੂਰੋਂ ਆਉਣਾ ਸਫਲ ਰਿਹਾ?
ਹਾਂਜੀ, ਬਿਲਕੁਲ ਸਫਲ ਰਿਹਾ ਜੀ। ਹਾਂ, ਮੈਨੂੰ ਪਹਿਲਾਂ ਤੋਂ ਕਾਫੀ ਰਿਲੈਕਸ ਹੋ ਰਿਹਾ।
ਜੀ।
ਹਾਂਜੀ।
ਕਿੰਨੇ ਸਮੇਂ ਤੋਂ ਤੁਹਾਨੂੰ ਪ੍ਰੋਬਲਮ ਹੈ ਜਿਹੜੀ ਇਹ ਚੱਲ ਰਹੀ ਸੀਗੀ?
ਮੈਨੂੰ ਇਹ 5-6 ਸਾਲ ਤੋਂ ਪ੍ਰੋਬਲਮ ਚੱਲ ਰਹੀ ਸੀਗੀ ਜੀ।
ਜੀ।
ਪਹਿਲਾਂ ਕਈ ਜਗ੍ਹਾ ਤੋਂ ਮੈਂ ਆਪਣੇ ਟਰੀਟਮੈਂਟ ਕਰਵਾਇਆ, ਪਰ ਕਿਤੋਂ ਫਰਕ ਨਹੀਂ ਪਿਆ।
ਹੂੰ
ਮੈਂ ਹੋਸਪਿਟਲਾਂ ਦੇ ਵੀ ਚੱਕਰ ਲਗਾਏ, ਪਰ ਸਭ ਨੇ ਓਪਰੇਸ਼ਨ ਦੱਸਿਆ, ਪਰ ਮੈਂ ਓਪਰੇਸ਼ਨ ਨਹੀਂ ਕਰਵਾਇਆ।
ਹੂੰ। ਅੱਛਾ ਜੀ। ਹੂੰ।
ਹਾਂਜੀ।
ਬਹਿਣ ਉੱਠਣ 'ਚ ਪ੍ਰੋਬਲਮ ਆਉਂਦੀ ਸੀ ਜਾਂ ਤੁਰਨ 'ਚ ਕੀ ਪ੍ਰੋਬਲਮ ਆਉਂਦੀ ਸੀ ਤੁਹਾਨੂੰ ਜੀ?
ਜਿਸ ਟਾਈਮ ਪ੍ਰੋਬਲਮ ਆਉਂਦੀ ਹੈ ਜੀ, ਉਸ ਟਾਈਮ ਮੈਨੂੰ ਉੱਠਣਾ ਬੈਠਣਾ ਬਹੁਤ ਮੁਸ਼ਕਲ ਹੋ ਜਾਂਦਾ ਜੀ।
ਅੱਛਾ ਜੀ। ਤੇ ਬਾਕੀ ਚੱਲਣ 'ਚ ਵੀ ਪ੍ਰੋਬਲਮ ਸੀ?
ਹਾਂ, ਚੱਲਣ 'ਚ ਬਹੁਤ ਪ੍ਰੋਬਲਮ ਹੁੰਦੀ ਜੀ।
ਜੀ। ਤੇ ਹੁਣ ਤੁਸੀਂ ਮਤਲਬ ਪਹਿਲਾਂ ਦੇ ਨਾਲੋਂ ਕਿੰਨੇ ਪਰਸੈਂਟ ਕਹਿ ਸਕਦੇ ਹੋ ਵੀ ਤੁਸੀਂ ਠੀਕ ਹੋ?
ਹਾਂ, 50% ਠੀਕ ਦੱਸ ਸਕਦੇ।
ਇੱਕ ਵਾਰ 'ਚ।
ਹਾਂਜੀ।
ਤੇ ਦੂਸਰੀ ਵਾਰ ਤੁਸੀਂ ਅੱਜ ਆਏ ਹੋ?
ਹਾਂਜੀ, ਦੂਸਰੀ ਵਾਰ ਅੱਜ ਆਏ ਸੀ।
ਤੇ ਜਿਹੜੇ ਲੋਕ ਦੇਖ ਰਹੇ ਨੇਗੇ ਇਹ ਵੀਡੀਓ ਤੇ ਉਹ ਕਹਿੰਦੇ ਨੇ ਵੀ ਸ਼ਾਇਦ ਇਹ ਫੇਕ ਕਰ ਰਹੇ ਨੇ ਜਾਂ ਜਾਣਬੁੱਝ ਕੇ ਕਰ ਰਹੇ ਨੇ, ਇਦਾਂ ਦੀਆਂ ਵੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ। ਸੋ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਤੁਹਾਡਾ ਆਉਣਾ ਇੱਥੇ ਵਰਥ it ਰਿਹਾ ਤੇ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ?
ਅਸੀਂ ਆਪਣੇ ਦੇਖਣ ਵਾਲਿਆਂ ਨੂੰ ਸਭ ਨੂੰ ਇਹੀ ਮੈਸੇਜ ਭੇਜਦੇ ਹਾਂ ਜੀ, ਇੱਥੇ ਆਉਣ ਕੋਈ ਫੇਕ ਵਾਲੀ ਜਾਂ ਝੂਠ ਵਾਲੀ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ।
ਜੀ। ਹੂੰ।
ਜਿਹੜਾ ਵੀ ਆਏਗਾ ਇੱਥੇ ਆਪਣਾ ਜ਼ਰੂਰ ਠੀਕ ਹੋਏਗਾ।
ਜੀ।
ਸਾਡੇ ਜਾਣਕਾਰ ਜਿਹੜੇ ਰਿਲੇਟਿਵ ਨੇ ਦੱਸਿਆ, ਉਹ ਜਿੰਨੇ ਵੀ ਪੇਸ਼ੈਂਟਾਂ ਨੂੰ ਲੈ ਕੇ ਆਏ ਆ, ਸਭ ਠੀਕ ਹੋਏ ਆ ਅਤੇ ਸਾਨੂੰ ਵੀ ਕਾਫੀ ਰਿਲੀਫ ਹੋ ਰਿਹਾ ਹੈ ਪਹਿਲਾਂ ਤੋਂ।
ਜੀ। ਜੀ। ਸੋ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਕੁਰੂਕਸ਼ੇਤਰ ਤੋਂ ਆਏ ਨੇ, ਬਹੁਤ ਦੂਰ ਤੋਂ ਆਏ ਨੇ, ਤੇ ਸਭ ਤੋਂ ਵੱਡੀ ਗੱਲ ਇਹ ਕਿ ਡਾਕਟਰ ਨੇ ਇਹਨਾਂ ਨੂੰ ਆਪਰੇਸ਼ਨ ਦੱਸਿਆ ਸੀਗਾ, ਪਰ ਮਹਿਜ਼ ਇੱਕ ਵਾਰ ਆਉਣ ਤੋਂ ਬਾਅਦ ਇਹਨਾਂ ਨੂੰ 50% ਫਰਕ ਪਿਆ ਤੇ ਦੂਸਰੀ ਵਾਰ ਜਿਹੜਾ ਅੱਜ ਆਏ ਨੇ ਇਹ। ਇਸ ਤਰ੍ਹਾਂ ਤੁਸੀਂ ਹੋਰ ਮਰੀਜ਼ਾਂ ਦੇ ਨਾਲ ਵੀ ਗੱਲਬਾਤ ਕਰੋਗੇ ਤੇ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਮਰੀਜ਼ਾਂ ਦਾ ਰਹਿੰਦਾ। ਸੋ ਜਦੋਂ ਤੁਸੀਂ ਇਹਨਾਂ ਕੋਲੇ ਆਏ ਤਾਂ ਇਹਨਾਂ ਨੇ ਤੁਹਾਨੂੰ ਕਿਸ ਤਰ੍ਹਾਂ ਕਿਹਾ ਵੀ ਤੁਸੀਂ ਆਪਣੇ ਜਿਹੜੇ ਟੈਸਟ ਲੈ ਕੇ ਆਓ ਜਾਂ ਕਿਸ ਤਰ੍ਹਾਂ ਦਾ ਇਹਨਾਂ ਨੇ ਤੁਹਾਨੂੰ ਟਰੀਟ ਕੀਤਾ?
ਨਹੀਂ ਜੀ, ਇਹਨਾਂ ਨੇ ਕਿਸੇ ਤਰ੍ਹਾਂ ਦਾ ਵੀ ਕੋਈ ਟੈਸਟ ਨਹੀਂ ਲਿਆ ਜੀ, ਨਾ ਹੀ ਕੋਈ ਕਿਹਾ ਵੀ MRI ਲੈ ਕੇ ਆਓ ਜਾਂ ਆਪਣਾ ਐਕਸਰੇ ਵਗੈਰਾ, ਕਿਸੇ ਦੀ ਕੋਈ ਜ਼ਰੂਰਤ ਨਹੀਂ ਹੈ, ਨਾ ਹੀ ਕਿਸੇ ਮੈਡੀਸਨ ਦੀ ਜ਼ਰੂਰਤ ਹੈ।
ਹੂੰ। ਹੂੰ। ਅੱਛਾ ਜੀ।
ਸਿਰਫ ਇਹ ਦੇਖ ਕੇ ਹੀ ਸਭ ਟਰੀਟਮੈਂਟ ਕਰ ਦਿੰਦੇ ਆ ਜੀ।
ਤੇ ਇਹ ਸਿਰਫ ਇਹਨਾਂ ਦਾ ਜਿਹੜਾ ਥੈਰੇਪੀ ਵਗੈਰਾ ਹੈ ਜਾਂ ਹੱਥਾਂ ਨਾਲ ਇਹ ਚੈੱਕ ਕਰਕੇ ਦੱਸਦੇ ਨੇ, ਇਸ ਤੋਂ ਇਲਾਵਾ ਕੋਈ ਹੋਰ ਕੁਝ ਨਹੀਂ ਕਹਿੰਦੇ?
ਨਹੀਂ ਜੀ, ਟੈਸਟ ਕੋਈ ਨਹੀਂ, ਹੋਰ ਕੁਛ ਨਹੀਂ ਕਹਿੰਦੇ, ਸਿਰਫ ਆਪਣੇ ਆਪ ਦੇਖ ਕੇ ਹੀ ਆਪਣੇ ਹੱਥਾਂ ਨਾਲ ਹੀ ਚੈੱਕ ਕਰਦੇ ਆ ਜੀ।
ਜੀ। ਸੋ ਇਹ ਸਿਰਫ ਤਜਰਬਾ ਹੈ ਵੀ ਹੱਥਾਂ ਦੇ ਨਾਲ ਦੇਖ ਕੇ ਦੱਸ ਦੇਣਾ ਵੀ ਕਿੱਥੇ ਪ੍ਰੋਬਲਮ ਹੈ, ਕਿਉਂਕਿ ਸੋ ਇਹ ਸਿਰਫ ਤਜਰਬਾ ਹੈ ਕਿ ਕਿਸ ਤਰ੍ਹਾਂ ਸਿਰਫ ਹੱਥਾਂ ਨਾਲ ਚੈੱਕ ਕਰਕੇ ਦੱਸ ਦੇਣਾ ਵੀ ਕੀ ਪ੍ਰੋਬਲਮ ਹੈ। ਅਦਰਵਾਈਜ਼ ਹਰ ਇੱਕ ਡਾਕਟਰ ਕਹਿੰਦਾ ਕਿ ਐਕਸਰੇ ਲੈ ਕੇ ਆਓ, MRI ਕਰਾਓ। ਸੋ ਇਹ ਇੱਥੋਂ ਠੀਕ ਹੋਏ ਨੇ। ਹੋਰ ਵੀ ਬਹੁਤ ਸਾਰੇ ਪੇਸ਼ੈਂਟ ਨੇ ਜਿਹੜੇ, ਉਹਨਾਂ ਨਾਲ ਵੀ ਤੁਹਾਨੂੰ ਗੱਲਬਾਤ ਕਰਾਉਂਦੇ ਰਵਾਂਗੇ ਵੀ ਕਿਸ ਤਰ੍ਹਾਂ ਦਾ ਜਿਹੜਾ ਟਰੀਟਮੈਂਟ ਆ ਉਹ ਚੱਲਦਾ ਹੈ। ਸੋ ਤੁਸੀਂ ਜੇ ਵਿਜ਼ਿਟ ਕਰਨਾ ਚਾਹੁੰਦੇ ਹੋ, ਫੇਜ਼ 2 ਦੇ ਵਿੱਚ ਪਟਿਆਲੇ ਦੇ ਵਿੱਚ ਇਹਨਾਂ ਦਾ ਜਿਹੜਾ ਆਪਣਾ ਟਰੀਟਮੈਂਟ ਜਿੱਥੇ ਇਹ ਕਰਦੇ ਨੇ। ਤੇ ਦੂਜੀ ਗੱਲ ਇਹ ਹੈ ਵੀ ਤੁਸੀਂ ਨੀਚੇ ਦਿੱਤੇ ਨੰਬਰ ਤੇ ਵੀ ਸੰਪਰਕ ਹੈ ਜਿਹੜਾ ਉਹ ਕਰ ਸਕਦੇ ਹੋ। ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਗੱਲਬਾਤ ਕੀਤੀ, ਦਰਸ਼ਕਾਂ ਦੇ ਰੂਬਰੂ ਹੋਏ ਹੋ। ਸੋ ਅਖੀਰ ਦੇ ਵਿੱਚ ਸਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਆਪਣਾ ਨੰਬਰ ਜ਼ਰੂਰ ਸ਼ੇਅਰ ਕਰੋ, ਕਿਉਂਕਿ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਜਾਣਬੁੱਝ ਕੇ ਕਰ ਰਿਹਾ, ਤਾਂ ਕਿ ਅਗਲਾ ਤੁਹਾਨੂੰ ਡਾਇਰੈਕਟ ਫੋਨ ਨੰਬਰ ਤੇ ਫੋਨ ਕਰਕੇ ਪੁੱਛ ਸਕੇ ਵੀ ਇਹ ਵਾਕਿਆ ਹੀ ਜੈਨੂਅਨ ਹੈ, ਇਹੋ ਜਿਹਾ ਕੁਝ ਨਹੀਂ ਹੈ।
ਹਾਂਜੀ, ਠੀਕ ਹੈ। ਜਿਸ ਵੀ ਕਿਸੇ ਵੀਰ ਨੂੰ ਕੋਈ ਪ੍ਰੋਬਲਮ ਹੈ ਜੀ, ਕਿਸੇ ਨੂੰ ਕੋਈ ਪੇਸ਼ੈਂਟ ਨੂੰ ਪ੍ਰੋਬਲਮ ਹੈ, ਉਹ ਮੇਰੇ ਨਾਲ ਵੀ ਡਾਇਰੈਕਟ ਮੇਰੇ ਨੰਬਰ 'ਤੇ ਵੀ ਗੱਲ ਕਰ ਸਕਦਾ ਹੈ ਜੀ।
ਜੀ, ਤੁਸੀਂ ਨੰਬਰ ਸ਼ੇਅਰ ਕਰ ਦਿਓ।
ਹਾਂਜੀ, ਮੇਰਾ ਨੰਬਰ ਹੈ 9416914820 ਜੀ।
ਜੀ, ਸੋ ਇਹਨਾਂ ਦਾ ਨੰਬਰ ਦੇ ਦਿੱਤਾ ਸੀ, ਤੁਸੀਂ ਇਹਨਾਂ ਦੇ ਨਾਲ ਗੱਲਬਾਤ ਹੈ ਜਿਹੜੀ ਉਹ ਕਰਕੇ ਹਰ ਇੱਕ ਚੀਜ਼ ਹੈ ਜਿਹੜੀ ਉਹ ਕਲੀਅਰ ਕਰ ਸਕਦੇ। ਹਾਂਜੀ, ਸਤਿ ਸ਼੍ਰੀ ਅਕਾਲ। ਸਾਡੇ ਨਾਲ ਇੱਕ ਹੋਰ ਪੇਸ਼ੈਂਟ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਪਰਮਜੀਤ ਕੌਰ।
ਤੇ ਕਿੱਥੋਂ ਆਏ ਜੀ ਤੁਸੀਂ?
ਇਸਮਾਈਲਾਬਾਦ ਤੋਂ।
ਅੱਛਾ, ਤੇ ਕੀ ਪ੍ਰੋਬਲਮ ਕੀ ਸੀ ਤੁਹਾਨੂੰ? ਬੈਕ ਦੀ ਪ੍ਰੋਬਲਮ ਸੀ ਜਾਂ ਕੋਈ ਹੋਰ?
ਹਾਂਜੀ, ਬੈਕ ਦੀ ਔਰ ਬੈਠਣ ਵਿੱਚ ਦਿੱਕਤ ਹੁੰਦੀ ਸੀ, ਟੇਲ ਬੋਨ ਦੀ ਦਿੱਕਤ ਸੀ।
ਤੇ ਕਿੰਨੇ ਸਮੇਂ ਤੋਂ ਪ੍ਰੋਬਲਮ ਤੁਹਾਨੂੰ ਇਹ ਆ ਰਹੀ ਹੈ?
ਮੈਨੂੰ ਇਹ 3-4 ਸਾਲ ਤੋਂ ਹੈ।
ਅੱਛਾ, ਤੇ ਤੁਸੀਂ ਹੁਣ ਪਹਿਲੀ ਵਾਰੀ ਆਏ ਹੋ ਜਾਂ ਦੂਸਰੀ ਵਾਰੀ?
ਦੂਸਰੀ ਵਾਰ ਆਏ ਹਾਂ ਜੀ।
ਤੇ ਪਹਿਲੀ ਵਾਰੀ ਆ ਕੇ ਤੁਹਾਨੂੰ ਕਿੰਨਾ ਕੁ ਫਰਕ ਹੈ ਜਿਹੜਾ ਉਹ ਲੱਗ ਰਿਹਾ ਹੈਗਾ ਤੁਹਾਡੀ ਸਿਹਤ ਦੇ ਵਿੱਚ?
ਮਤਲਬ ਹੱਦ ਤੱਕ, ਕਾਫੀ ਹੱਦ ਤੱਕ ਫਰਕ ਹੈ।
ਜੀ, ਤੇ ਤੁਸੀਂ ਅੱਜ ਦੂਸਰੀ ਵਾਰੀ ਟਰੀਟਮੈਂਟ?
ਹਾਂਜੀ, ਦੂਸਰੀ ਵਾਰੀ ਆਏ, ਹਾਂਜੀ।
ਜੀ, ਤੇ ਡਾਕਟਰ ਨਾਲ ਤੁਸੀਂ ਗੱਲ ਕੀਤੀ ਹੋਊਗੀ, ਦਿਖਾਇਆ ਸੀ ਇਸ ਤੋਂ ਪਹਿਲਾਂ, ਡਾਕਟਰ ਕੀ ਕਹਿੰਦੇ ਸੀ?
ਹਾਂਜੀ, ਡਾਕਟਰ ਕਹਿੰਦੇ ਸੀਗੇ ਕਿ ਨਾ ਮਤਲਬ ਨੀਚੇ ਤੋਂ ਟੇਲ ਬੋਨ ਦੀ ਦਿੱਕਤ ਹੈ, ਹੱਡੀ ਮੁੜੀ ਹੋਈ ਹੈ।
ਜੀ।
ਤੋ ਉਹ ਠੀਕ ਕਰ ਰਹੇ ਨੇ ਭਾਅ ਜੀ।
ਨਹੀਂ, ਜਿਹੜੇ ਤੁਸੀਂ ਹਸਪੀਟਲ ਵਗੈਰਾ 'ਚ ਗਏ ਸੀ ਕਿਤੇ, ਉਹਨਾਂ ਡਾਕਟਰਸ ਨੇ ਕੀ ਕਿਹਾ ਸੀ?
ਟਰੀਟਮੈਂਟ ਦੇ। ਹਾਂਜੀ। ਉਹਨਾਂ ਨੇ ਇੱਦਾਂ ਹੀ ਕਿਹਾ ਸੀਗਾ, ਹਾਂਜੀ, ਐਕਸਰੇ ਵਗੈਰਾ ਲੱਗੇ ਸੀਗੇ।
ਉਹ ਆਪਰੇਟ ਵਗੈਰਾ? ਅੱਛਾ ਜੀ।
ਹਾਂਜੀ, ਉਹਨਾਂ ਨੇ ਦਵਾਈ ਵਗੈਰਾ ਦਿੱਤੀ ਸੀ, ਪਰ ਉਹਨਾਂ ਫਰਕ ਨਹੀਂ ਲੱਗਾ।
ਨਹੀਂ ਫਰਕ ਪਿਆ। ਤੇ ਇਹਨਾਂ ਨੇ ਐਕਸਰੇ ਵਗੈਰਾ, ਕੋਈ ਦਵਾਈ ਵਗੈਰਾ ਇਹਨਾਂ ਨੇ ਦਿੱਤੀ ਹੈ ਡਾਕਟਰ ਬਹਾਦਰ ਉਹਨਾਂ ਨੇ?
ਨਹੀਂ ਜੀ, ਇਹਨਾਂ ਨੇ ਕੋਈ ਮਤਲਬ ਦਵਾਈ ਨਹੀਂ, ਐਕਸਰੇ ਨਹੀਂ ਲਏ, ਵੈਸੇ ਹੀ ਦੇਖ ਕੇ ਦੱਸ ਦਿੱਤਾ ਸੀਗਾ।
ਹੂੰ। ਅੱਛਾ, ਤੇ ਤੁਸੀਂ ਜਿਹੜੇ ਵੀ ਲੋਕ ਦੇਖ ਰਹੇ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਵਧੀਆ ਕੰਮ ਹੈ ਇਹਨਾਂ ਦਾ, ਤੁਹਾਨੂੰ ਕਿਸ ਤਰ੍ਹਾਂ ਲੱਗਿਆ?
ਹਾਂਜੀ।
ਕਿਉਂਕਿ ਬਹੁਤ ਸਾਰੇ ਪੇਸ਼ੈਂਟ ਨੇ ਜਿਨ੍ਹਾਂ ਨੂੰ ਬੈਕ ਦੀ ਜਾਂ ਇਹੋ ਜਿਹੀਆਂ ਪ੍ਰੋਬਲਮ ਹੈਗੀਆਂ ਨੇ।
ਹਾਂਜੀ, ਬਹੁਤ ਵਧੀਆ, ਮਤਲਬ ਡਾਕਟਰਾਂ ਦੇ ਜਾਣ ਨਾਲੋਂ ਨਾ, ਧੱਕੇ ਖਾਣ ਨਾਲੋਂ ਤਾਂ ਠੀਕ ਹੈ।
ਹਾਂਜੀ। ਠੀਕ ਹੈ, ਦਵਾਈਆਂ ਵੀ ਨਹੀਂ ਖਾਣੀਆਂ ਪੈਂਦੀਆਂ।
ਹਾਂਜੀ। ਹਾਂਜੀ, ਦਵਾਈ ਵੀ ਨਹੀਂ ਖਾਣੀ ਪੈਂਦੀ।
ਜੀ।
ਹਾਂਜੀ।
ਤੇ ਸੋ ਤੁਸੀਂ ਖੁਦ ਇਹਨਾਂ ਨੂੰ ਸੁਣ ਰਹੇ ਹੋ, ਇਸਲਾਮਾਬਾਦ,
ਇਸਮਾਇਲਾਬਾਦ।
ਇਸਮਾਇਲਾਬਾਦ, ਮਾਫ ਕਰਨਾ, ਇਸਮਾਇਲਾਬਾਦ ਇਹਨਾਂ ਦਾ ਪਿੰਡ ਹੈ, ਜਿੱਥੋਂ ਸਪੈਸ਼ਲ ਕਿੰਨੀ ਦੂਰ ਪੈ ਜਾਂਦਾ ਪਟਿਆਲੇ ਤੋਂ ਹੀ ਇਹ ਲਗਭਗ, ਮਤਲਬ ਕਿੰਨੇ ਆਉਣ 'ਚ ਕਿੰਨਾ ਸਮਾਂ ਲੱਗ ਜਾਂਦਾ ਤੁਹਾਨੂੰ?
ਸਾਨੂੰ 1.5 ਘੰਟਾ ਲੱਗ ਜਾਂਦਾ, 1.5 1.75 ਘੰਟੇ।
ਜੀ, ਸੋ ਸਪੈਸ਼ਲ ਤੁਸੀਂ ਚੱਲ ਕੇ ਇੱਥੇ ਆਏ ਹੋਗੇ।
ਹਾਂਜੀ। ਹਾਂਜੀ।
ਤੁਹਾਨੂੰ ਕਿੰਨਿਆਂ ਨੇ ਦੱਸਿਆ ਸੀ ਇਹਦੇ ਬਾਰੇ? ਕਿਸੇ ਕੋਈ ਵੀਡੀਓ ਤੋਂ ਪਤਾ ਲੱਗਿਆ ਸੀ ਜਾਂ ਕਿੱਥੋਂ ਪਤਾ ਲੱਗਿਆ ਸੀ?
ਹਾਂਜੀ। ਸਾਨੂੰ ਸਾਡੇ ਮਤਲਬ ਪੜੋਸ ਦੇ ਹੀ ਆਉਂਦੇ ਸੀਗੇ, ਉਹਨਾਂ ਨੇ ਦੱਸਿਆ ਸੀਗਾ।
ਜੀ, ਉਹਨਾਂ ਨੇ ਦੱਸਿਆ ਸੀ।
ਹਾਂਜੀ, ਉਹ ਨਾਲ ਲੈ ਕੇ ਆਏ ਸੀਗੇ।
ਅੱਛਾ ਜੀ।
ਹਾਂਜੀ।
ਤੇ ਹੁਣ ਤੁਸੀਂ ਸੈਟੀਸਫਾਈਡ ਹੋ, ਮਤਲਬ ਤੁਹਾਨੂੰ ਲੱਗਦਾ ਵੀ ਵਧੀਆ ਟਰੀਟਮੈਂਟ ਹੋਇਆ?
ਹਾਂਜੀ।
ਜੀ। ਸੋ ਇਹ ਪਰਮਜੀਤ ਜੀ ਨੇ, ਪਰਮਜੀਤ ਜੀ ਜਿਹੜੇ ਕਿ ਸਪੈਸ਼ਲ ਆਏ ਨੇ ਚੱਲ ਕੇ, ਤੁਸੀਂ ਇਹਨਾਂ ਤੋਂ ਦੇਖ ਲਿਆ, ਇਹਨਾਂ ਨੇ ਆਪ ਦੱਸਿਆ ਵੀ ਕੋਈ ਐਕਸਰੇ ਨਹੀਂ, ਕਿਸੇ ਤਰੀਕੇ ਦੀ ਕੋਈ ਦਵਾਈ ਨਹੀਂ, ਸਿਰਫ ਇੱਕ ਤਜਰਬੇ ਦੇ ਨਾਲ ਹੱਥਾਂ ਦੇ ਜ਼ਰੀਏ ਹੀ ਇਹ ਸਾਰਾ ਟਰੀਟਮੈਂਟ ਕਰਦੇ ਨੇ।
ਹਾਂਜੀ।
ਸੋ ਜੇ ਤੁਹਾਨੂੰ ਕਿਸੇ ਵੀ ਤਰੀਕੇ ਦਾ ਕੋਈ ਸ਼ੰਕਾ ਹੁੰਦੀ ਹੈ ਤਾਂ ਤੁਸੀਂ ਜਿਹੜੇ ਸਾਡੇ ਕਸਟਮਰ ਨੰਬਰ ਦੱਸਦੇ ਨੇ, ਉਹਨਾਂ 'ਤੇ ਤੁਸੀਂ ਫੋਨ ਕਰਕੇ ਜਿਹੜਾ ਪੁੱਛ ਸਕਦੇ ਹੋ, ਤੇ ਡਾਕਟਰ ਸਾਹਿਬ ਦਾ ਆਪਣਾ ਨੰਬਰ ਵੀ ਹੈ ਜਿਹੜਾ ਉਹ ਨੀਚੇ ਦਿੱਤਾ ਹੋਇਆ, ਤੁਸੀਂ ਉਹਦੇ 'ਤੇ ਵੀ ਗੱਲਬਾਤ ਹੈ ਜਿਹੜੀ ਉਹ ਕਰ ਸਕਦੇ ਹੋ।